ਤਾਂ ਲੋਕ ਸਭਾ ਚੋਣਾਂ ਦਾ ਅੱਜ ਆਖਰੀ ਪੜਾਅ ਹੈ, ਤਾਂ ਤੇਰਾਂ ਸੀਟਾਂ ਪੰਜਾਬ ਦੇ ਉੱਤੇ ਵੋਟਾਂ ਪੈ ਰਹੀਆਂ। ਤੇ ਗੱਲ ਕਰਾਂਗੇ ਪਟਿਆਲਾ ਦੀ, ਤਾਂ ਪਟਿਆਲਾ ਦੇ ਵਿੱਚ ਵੀ ਸਵੇਰ ਤੋਂ VOTING ਦਾ ਜਿਹੜਾ ਕੰਮ ਹੈਗਾ ਉਹ ਸ਼ੁਰੂ ਹੋ ਚੁੱਕਿਆ ਹੋਇਆ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਵੱਖ-ਵੱਖ ਜਿਹੜੇ ਬੂਥ ਨੇ, ਚਾਹੇ ਉਹ bjp ਦਾ ਹੋਵੇ, aam aadmi party ਦਾ ਹੋਵੇ, congress ਦਾ ਹੋਵੇ, ਤਾਂ ਲਗਾਤਾਰ ਬੂਥ ਜਿਹੜੇ ਨੇ ਲੱਗੇ ਹੋਏ ਆ ਔਰ ਲੋਕ ਜਿਹੜੇ ਨੇ ਵੋਟਾਂ ਪਾਉਣ ਲਈ ਪਹੁੰਚ ਰਹੇ ਨੇ। ਔਰ ਜ਼ਰੂਰ ਗਰਮੀ ਨੂੰ ਲੈ ਕੇ ਜਿਹੜਾ ਹੈਗਾ VOTING ਜ਼ਰੂਰ ਘੱਟ ਹੋ ਰਹੀ ਹੈ, ਲੋਕ ਇੱਕਾ ਦੁੱਕਾ ਹੀ ਜਿਹੜਾ ਦੇਖਣ ਨੂੰ ਹਾਲੇ ਤੱਕ ਮਿਲ ਰਹੇ ਨੇ। ਤਕਰੀਬਨ ਦਸ ਪਰਸੈਂਟ ਜਿਹੜੀ ਹੈ VOTING ਹੁਣ ਤੱਕ ਦੱਸੀ ਜਾ ਰਹੀ ਹੈ ਹੋਈ ਹੈ। ਤਾਂ ਸਾਡੇ ਨਾਲ ਕੁਝ ਵੋਟਰ ਵੀ ਨੇ। ਬਾਈ ਜੀ, ਕੀ ਨਾਮ ਹੈ ਆਪਣਾ?
ਮੇਰਾ ਰਾਜੀਵ ਹੈ।
ਅਰਜੀਵ, ਤੁਸੀਂ ਕਿਹੜੀ ਜਗ੍ਹਾ ਤੋਂ?
ਮੈਂ ਐਸ ਐਸ ਟੀ ਨਗਰ ਤੋਂ ਜੀ।
ਹਾਂ ਬਾਈ ਜੀ, ਕਿਵੇਂ ਦੇਖਦੇ ਹੋ ਲਗਾਤਾਰ VOTING ਦੀ ਦੇਖਿਆ ਜਾਵੇ ਕਿ ਬਹੁਤ ਘੱਟ ਲੋਕ ਜਿਹੜੇ ਵੋਟਰ ਨੇ ਉਹ ਨਿਕਲ ਰਹੇ ਨੇ ਅੱਜ?
ਉਹ ਮਾਹੌਲ ਕਰਕੇ ਜੀ ਥੋੜ੍ਹੀ ਗਰਮਾਇਸ਼ ਹੈ, ਤਾਪਮਾਨ ਵਧਿਆ ਹੋਇਆ, ਜਿਸ ਕਰਕੇ ਮੈਂ ਹੁਣ ਜਿਵੇਂ ਆਇਆ ਹੋਇਆ, ਹੁਣ ਮਦਰ ਨੂੰ ਲਿਆਉਣਾ ਸੀਗਾ, ਹੁਣ ਉਹ ਸ਼ਾਮ ਨੂੰ ਲਿਆਉਂਗਾ ਜੀ। ਆਪ ਮੈਂ ਵੋਟ ਪਾਤੀ ਹੈਗੀ ਹੈ ਅਤੇ ਹੁਣ ਸ਼ਾਮ ਨੂੰ ਫਿਰ ਮਦਰ ਨੂੰ ਲੈ ਕੇ ਆਵਾਂਗਾ।
ਤਾਂ ਕਿਸ ਤਰ੍ਹਾਂ ਦੇਖਦੇ ਹੋ ਕਿ ਹਾਲੇ ਤੱਕ ਦੱਸਿਆ ਜਾ ਰਿਹਾ ਕਿ ਸਿਰਫ ਦਸ ਪਰਸੈਂਟ ਹੀ ਜਿਹੜੀ ਹੈ ਉਹ ਵੋਟਰ ਭੁਗਤਾਨ ਹੋਇਆ ਹੈਗਾ?
ਦੇਖੋ, ਕੁਝ ਹੱਦ ਤੱਕ ਇਹਦਾ ਸਭ ਤੋਂ ਬੜਾ ਕਾਰਨ ਤਾਪਮਾਨ ਵੀ ਹੋ ਸਕਦਾ ਕਿ ਮਤਲਬ ਬੂਥਾਂ ਦੇ ਉੱਤੇ ਕੋਈ ਪਾਣੀ ਵਗੈਰਾ ਦੀ ਵਿਵਸਥਾ ਨਹੀਂ ਇੰਨੀ ਜ਼ਿਆਦਾ ਖਾਸ, ਮਤਲਬ ਉਸੀ ਕਰਕੇ ਜਿਹੜਾ ਕਾਰਨ ਹੈ ਕਿ ਵੋਟਰ ਜਿਹੜਾ ਸ਼ਾਮ ਨੂੰ ਨਿਕਲੇਗਾ। ਜਿਵੇਂ ਕਿ ਟਾਈਮ ਦੇਖਿਆ ਜਾ ਰਿਹਾ ਕਿ ਛੇ ਵਜੇ ਦਾ ਟਾਈਮ ਦਿੱਤਾ ਹੋਇਆ VOTING ਦਾ, ਅਤੇ ਪੰਜ ਸਾਢੇ ਪੰਜ ਤੱਕ ਤਕਰੀਬਨ ਲਗਾ ਸਕਦੇ ਕਿ ਨਿਕਲੇਗਾ ਵੋਟਰ।
ਪਰ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਜਿਵੇਂ ਬਜ਼ੁਰਗ ਮਾਤਾ ਹੈਗੀ ਹੈ ਤੁਹਾਡੀ, ਉਹਨਾਂ ਨੂੰ ਨਹੀਂ ਲੈ ਕੇ ਆਏ, ਹੋ ਸਕਦਾ ਇਸ ਤਰੀਕੇ ਦੀ ਅਗਰ ਗਰਮੀ ਜ਼ਿਆਦਾ ਤਾਂ ਕਿਸੇ ਵੋਟਰ ਜਿਹੜੇ ਉਹ ਘੱਟ ਨਿਕਲਣ, ਵੋਟਾਂ ਖਰਾਬ ਹੋ ਜਾਣ।
ਨੈਚੁਰਲੀ ਨੈਚੁਰਲੀ ਹੋ ਸਕਦਾ ਜੀ। ਤੀਹ ਤੀਹ ਮਤਲਬ ਕਿ ਕਈ ਪਰਸੈਂਟ ਤੱਕ ਜਿਹੜੇ ਹੈਗੇ ਆ ਬਜ਼ੁਰਗ ਨਾ ਨਿਕਲਣ, ਜਿਹੜੇ ਕਿ ਜ਼ਿਆਦਾ ਏਜ ਦੇ ਨੇ, ਮਤਲਬ ਕਿ ਜਿਹੜੇ ਘੱਟ ਏਜ ਦੇ ਨੇ ਉਹ ਆ ਸਕਦੇ ਕਿ ਜਿਹੜੇ ਬਾਕੀ ਹੋ ਸਕਦਾ ਕਿ ਜਿਹਨਾਂ ਦਾ ਨਾ ਮਨ ਕਰੇ ਉਹ ਨਾ ਵੀ ਨਿਕਲਣ ਵੋਟ ਪਾਉਣ।
ਪਰ ਸਰਕਾਰ ਵੱਲੋਂ ਬਹੁਤ ਦਾਅਵੇ ਕੀਤੇ ਗਏ ਸੀ ਪ੍ਰਸ਼ਾਸਨ ਦੇ ਵੱਲੋਂ ਕਿ ਪਾਣੀ ਹੋਏਗਾ, ਛਬੀਲ ਹੋਏਗੀ, ਪਰ ਕਿਤੇ ਵੀ ਕੁਝ ਤੁਹਾਨੂੰ ਲੱਗਿਆ ਪਾਣੀ ਵਗੈਰਾ ਕੋਈ ਛਬੀਲ ਦਾ ਪ੍ਰਬੰਧ ਹੈਗਾ ਗਰਮੀ ਨੂੰ ਦੇਖਦੇ ਹੋਏ?
ਸੌਰੀ ਟੂ ਸੇ, ਬਟ ਇਹ ਕੋਈ ਐਸਾ ਇੰਤਜ਼ਾਮ ਦੇਖਣ ਨੂੰ ਮਿਲਿਆ ਨਹੀਂ, ਕੋਈ ਐਸਾ ਇੰਤਜ਼ਾਮ ਦੇਖਣ ਨੂੰ ਮਿਲਿਆ ਨਹੀਂ ਕੋਈ ਖਾਸ, ਨਾ ਪਾਣੀ ਜਾਂ ਛਬੀਲ ਵਗੈਰਾ ਦਾ ਕੋਈ। ਕਹੀਂ ਵੀ ਕਿਸੇ ਵੀ ਬੂਥ ਪਰ ਤੁਸੀਂ ਜਾ ਕੇ ਚਲੇ ਜਾ ਕੇ ਦੇਖ ਲਓ, ਕਹੀਂ ਵੀ ਐਸਾ ਕੋਈ ਪਾਣੀ ਦਾ ਜਾਂ ਖਾਣ ਦਾ ਜਾਂ ਕੋਈ ਐਸਾ ਟੈਂਟ ਵਗੈਰਾ ਦਾ ਇੰਤਜ਼ਾਮ ਨਹੀਂ ਹੈਗਾ।
ਤਾਂ ਬਿਲਕੁਲ ਜਿਹੜਾ ਹੈਗਾ ਵੋਟਰਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਪਾਣੀ ਵਗੈਰਾ ਦੀ ਕੋਈ ਵਿਵਸਥਾ ਨਹੀਂ ਹੈ। ਤਾਂ ਤਕਰੀਬਨ ਜਿਹੜੇ ਬੂਥ ਜਿਹੜੇ ਨੇ ਲੰਬੇ ਸਮੇਂ ਤੋਂ ਲਗਾਤਾਰ ਲਗਾਉਂਦੇ। ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਨਰੇਸ਼ ਕੁਮਾਰ ਕਾਕਾ ਜੀ।
ਨਰੇਸ਼ ਕੁਮਾਰ ਜੀ, ਕਿਸ ਤਰ੍ਹਾਂ ਦੇਖਦੇ ਹੋ ਲਗਾਤਾਰ ਤਕਰੀਬਨ ਸਮਾਂ ਜਿਵੇਂ ਹੋ ਗਿਆ ਤਾਂ ਕਿੰਨੀ ਕੁ VOTING ਲੱਗਿਆ? ਕਹਿੰਦੇ ਦਸ ਪਰਸੈਂਟ ਹੀ VOTING ਜਿਹੜੀ ਹੋਈ ਹੈ ਹੁਣ ਤੱਕ।
ਨਹੀਂ ਜੀ, ਨਹੀਂ ਨਹੀਂ ਨਹੀਂ, ਤੇਤੀ ਪਰਸੈਂਟ VOTING ਸਾਡੇ ਅੰਦਰ ਹੀ ਇੱਕ ਸੌ ਇਕਤਾਲੀ ਨੰਬਰ ਬੂਥ 'ਤੇ ਹੋ ਚੁੱਕੀ ਆ। ਚਾਰ ਸੌ ਸੱਠ ਵੋਟਾਂ ਸੀਗੀਆਂ ਉਸ ਬੂਥ ਕੇ ਉੱਪਰ, ਡੇਢ ਸੌ ਤੋਂ ਉੱਪਰ ਦੀ ਸਾਡੀ ਰਿਪੋਰਟ ਅੰਦਰੋਂ ਆ ਚੁੱਕੀ ਵੀ ਡੇਢ ਸੌ ਵੋਟ ਪੈ ਚੁੱਕੀ ਆ। ਤੇਤੀ ਪੈਂਤੀ ਪਰਸੈਂਟ ਵੋਟ ਅੰਦਰ ਸਾਡੇ ਇੱਕ ਬੂਥ 'ਤੇ ਪੈ ਚੁੱਕੀ ਆ।
ਇਹ ਮਤਲਬ ਤੁਹਾਡੇ ਇੱਥੇ ਹੋਈ ਹੈ ਨਾ, ਆਲ ਓਵਰ ਦੀ ਗੱਲ ਕਰਦਾ ਤਾਂ ਗਰਮੀ ਕਰਕੇ ਜੀ।
ਹਾਂ, ਗਰਮੀ ਕਰਕੇ ਤਾਂ ਠੀਕ ਆ, ਪਰ ਅੱਜ ਮੌਸਮ ਫੇਰ ਵੀ ਬਹੁਤ ਵਧੀਆ ਹੈਗਾ। ਮੌਸਮ ਕੇ ਮੁਤਾਬਿਕ VOTING ਬਹੁਤ ਵਧੀਆ ਤਰੀਕੇ ਨਾਲ ਚੱਲ ਰਹੀ ਹੈ। ਸਵੇਰੇ ਸੱਤ ਵਜੇ ਤੋਂ ਚਾਲੂ ਹੋ ਗਿਆ ਸੀਗਾ ਕੰਮ ਤੇ ਹੁਣ ਵਧੀਆ ਚੱਲ ਰਿਹਾ ਸਿਸਟਮ ਜੀ।
ਲੰਬਾ ਸਮਾਂ ਹੋ ਗਿਆ ਤੁਹਾਨੂੰ, ਪਹਿਲੇ ਵੀ ਤੁਸੀਂ ਬੂਥਾਂ ਤੇ ਬੈਠਦੇ ਹੋ, ਪਾਰਟੀ ਦੇ ਨਾਲ ਜੁੜੇ ਹੋਏ ਹੋ, ਤਾਂ ਅਕਸਰ ਇੰਨੇ ਟਾਈਮ ਦੇ ਵਿੱਚ ਤੱਕ ਇੰਨੀ ਕੁ ਹੀ VOTING ਹੁੰਦੀ ਹੈ ਕਿ ਗਰਮੀ ਕਰਕੇ ਜਿਹੜੇ ਲੋਕ ਘੱਟ ਨਿਕਲਦੇ?
ਨਹੀਂ, ਗਰਮੀ ਕਰਕੇ ਹਲੇ ਘੱਟ ਨਿਕਲ ਰਹੇ ਲੋਕ। ਵੈਸੇ ਫਿਰ ਵੀ ਗਰਮੀ ਕਰਕੇ ਲੋਕਾਂ ਨੇ ਸਵੇਰੇ ਸਵੇਰੇ ਜਲਦੀ ਪਾਉਣ ਦੀ ਬਹੁਤ ਕੋਸ਼ਿਸ਼ ਕੀਤੀ। ਸਵੇਰੇ ਲਾਈਨਾਂ ਲੱਗ ਗਈਆਂ ਸੀ, ਹੁਣ ਥੋੜ੍ਹੀ ਲਾਈਨਿੰਗ ਘੱਟ ਗਈ ਆ ਤੇ ਜੇ ਮੌਸਮ ਗਰਮ ਹੋ ਗਿਆ ਫਿਰ ਸ਼ਾਮ ਨੂੰ ਫਿਰ ਜਾ ਕੇ VOTING ਚਾਲੂ ਜ਼ਿਆਦਾ ਹੋਏਗੀ। ਥੋੜ੍ਹੀ ਦਿੱਕਤ ਹੈ ਹੀ ਨਾ ਗਰਮੀ ਕੀ ਤਾਂ ਜੀ।
ਤਾਂ ਲੋਕਾਂ ਦੇ ਵੱਲੋਂ ਕਹਿੰਦੇ ਕਿ ਪਾਣੀ ਵਗੈਰਾ ਦਾ ਲੈ ਕੇ ਪ੍ਰਬੰਧ ਜਿਹੜੇ ਆ ਉਹ ਨਹੀਂ ਪ੍ਰਸ਼ਾਸਨ ਦੇ ਵੱਲੋਂ ਕੀਤੇ ਗਏ।
ਨਹੀਂ, ਪ੍ਰਸ਼ਾਸਨ ਦਾ ਤਾਂ ਕੋਈ ਪ੍ਰਬੰਧ ਨਹੀਂ ਹੁੰਦਾ ਜੀ, ਮਤਲਬ ਕਿ ਜਿਹੜੇ ਆਪਣੇ ਜੇਬ ਤੋਂ ਹੀ ਪਰ ਇੰਤਜ਼ਾਮ ਕਰਨਾ ਪੈਂਦਾ ਪਾਣੀ ਦਾ, ਤਾਂ ਸਾਰਾ ਕੁਝ ਆਪਣੇ ਕੋਲੋਂ ਹੀ ਮੰਗਾ ਕੇ ਬ- ਜਿਹੜੇ ਬੰਦੇ ਬੈਠੇ ਆ ਵਲੰਟੀਅਰ ਨੂੰ ਸਾਨੂੰ ਪਾਣੀ ਤਾਂ ਠੰਡਾ ਤਾਂ ਪਿਲਾਉਣਾ ਹੀ ਪੈਣਾ ਜੀ।
ਤਾਂ ਬਿਲਕੁਲ ਜਿਹੜਾ ਹੈਗਾ ਕਹਿੰਦੇ ਕਿ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਕੋਈ ਪਾਣੀ ਦਾ ਪ੍ਰਬੰਧ ਨਹੀਂ ਹੁੰਦਾ, ਆਪਣੇ ਕੋਲੋਂ ਕਰਦੇ ਆ, ਪਰ ਕਿਤੇ ਨਾ ਕਿਤੇ VOTING ਜਿਹੜੀ ਹੈ ਉਹ ਤੇਤੀ ਪਰਸੈਂਟ ਕਹਿੰਦੇ ਉਰੇ ਹੋ ਚੁੱਕੇ ਆ। ਲੋਕ ਜਿਹੜੇ ਨੇ ਉਹ ਲਗਾਤਾਰ ਪਹੁੰਚ ਰਹੇ ਨੇ। ਗੱਲਬਾਤ ਕਰਨ ਲਈ ਸਾਡੇ ਨਾਲ ਕ੍ਰਿਸ਼ਨ ਚੰਦ ਬੁੱਧੂ ਜੀ ਵੀ ਨੇ। ਬਾਈ ਜੀ, ਕਿਵੇਂ ਦੇਖਦੇ ਹੋ ਲਗਾਤਾਰ VOTING ਜਿਹੜੀ ਹੈਗੀ ਹੈ, ਕਿੰਨੇ ਕੁ ਪਰਸੈਂਟ ਸਮਝਦੇ ਹੋ ਹੁਣ ਤੱਕ ਤੁਹਾਡੇ ਏਰੀਆ 'ਚ?
ਚੱਲ ਰਹੀ ਹੈ ਜੀ। ਦੇਖੋ, ਮੇਰਾ ਖਿਆਲ ਪੰਦਰਾਂ ਪਰਸੈਂਟ ਚੱਲ ਪਈ, ਪੰਦਰਾਂ ਪਰਸੈਂਟ ਹੋ ਰਹੀ ਹੈ, ਬ- ਬ- ਜਿੱਦਾਂ ਮੌਸਮ ਸੀਗਾ, ਪਰ ਅੱਜ ਰੱਬ ਨੇ ਗਰਮੀ ਘੱਟ ਹੈ, ਪਰ ਸਾਡੇ ਪਾਣੀ ਪੂਣੀ ਦਾ ਇੰਤਜ਼ਾਮ ਹੈਗਾ, ਸਾਡਾ ਪੋਲਿੰਗ ਹੋ ਰਹੀ ਹੈ ਪੂਰੀ ਠੀਕ।
ਪਰ ਲੋਕਾਂ ਦੇ ਵੱਲੋਂ ਕਿਹਾ ਜਾਂਦਾ ਕਹਿੰਦੇ ਪਾਣੀ ਪੂਣੀ ਦੀ ਵਿਵਸਥਾ ਜਿਹੜੀ ਹੈਗੀ ਉਹ ਨਹੀਂ।
ਸਭ ਕੁਝ ਹੈਗਾ ਜੀ ਸਾਡੇ ਕੋਲ, ਸਭ ਕੁਝ ਹੈ, ਪਾਣੀ ਵੀ ਹੈ, ਕੋਲਡ ਡਰਿੰਕ।
ਲੰਬਾ ਸਮਾਂ ਹੋ ਗਿਆ ਤੁਹਾਨੂੰ ਵੀ ਜਿਵੇਂ ਬੂਥਾਂ ਤੇ ਤੁਸੀਂ ਬੈਠਦੇ ਹੋ, ਲਗਾਤਾਰ ਕਾਫੀ ਇਲੈਕਸ਼ਨ ਜਿਹੜੀਆਂ ਤੁਹਾਡੇ ਹੱਥੋਂ ਲੰਘੀਆਂ, ਗਰਮੀ ਕਰਕੇ ਲੱਗਦਾ ਕਿ VOTING ਜਿਹੜੀ ਹਾਲੇ ਬਹੁਤ ਘੱਟ ਹੋਈ ਹੈ?
ਥੋੜੀ ਘੱਟ ਹੈ ਜੀ, ਪਰ ਉਹ- ਅਸੀਂ ਟੀਚੇ ਤੇ ਪਹੁੰਚ ਜਾਂਗੇ।
ਤਾਂ ਕਿਵੇਂ ਰਿਸਪੌਂਸ ਜਿਹੜਾ ਸਮਝਦੇ ਹੋ?
ਬਿਲਕੁਲ ਠੀਕ ਹੈ, ਸਾਡੀ ਅ, ਸਾਡੇ ਝਾੜੂ ਦਾ ਰਿਸਪੌਂਸ ਠੀਕ ਹੈ।
ਤਾਂ ਬਿਲਕੁਲ ਜਿਹੜਾ ਹੈਗਾ ਮੌਸਮ ਜ਼ਰੂਰ ਇੱਕ ਵਾਰ ਚੇਂਜ ਹੁੰਦਾ ਹੋਇਆ ਨਜ਼ਰ ਆ ਰਿਹਾ। ਤਾਂ ਤੁਹਾਨੂੰ ਤਸਵੀਰਾਂ ਇੱਕ ਵਾਰ ਫਿਰ ਬਾਜ਼ਾਰ ਦੀਆਂ ਦਿਖਾ ਦਈਏ। ਤਾਂ ਜਿਹੜੀ ਇੱਕ ਵਾਰ ਮੌਸਮ ਥੋੜਾ ਜਿਹਾ ਬਦਲਾਅ ਦੇ ਵਿੱਚ ਆਇਆ, ਸੂਰਜ ਜਿਹੜਾ ਹੈਗਾ ਥੋੜਾ ਜਿਹਾ ਉਹ ਢਲਿਆ ਹੈਗਾ ਔਰ ਮੌਸਮ ਦੇ ਵਿੱਚ ਤਬਦੀਲੀ ਦੇ ਕਾਰਨ ਕੁਝ ਲੋਕ ਜਿਹੜੇ ਨੇ ਉਹ ਨਿਕਲਣਾ ਸ਼ੁਰੂ ਜ਼ਰੂਰ ਹੋਏ ਨੇ, ਪਰ ਤੁਹਾਨੂੰ ਉਹ ਵੀ ਤਸਵੀਰਾਂ ਦਿਖਾਵਾਂਗੇ ਜਿੱਥੇ VOTING ਜਿਹੜੀ ਹੈ ਉਹ ਸਵੇਰ ਤੋਂ ਹੀ ਸ਼ੁਰੂ ਹੋਈ ਹੋਈ ਹੈ। ਜ਼ਰੂਰ ਲੋਕਾਂ ਦਾ ਇਸ ਵੇਲੇ ਦਾ ਜਿਹੜੇ ਰੁਝਾਨ ਨੇ ਉਹ VOTING ਦੇ ਵੱਲ ਆ ਰਹੇ ਨੇ, ਕਿਉਂਕਿ ਮੌਸਮ 'ਚ ਥੋੜਾ ਜਿਹਾ ਚੇਂਜ ਹੋਣ ਦੇ ਕਾਰਨ ਲੋਕ ਜਿਹੜਾ ਉਹ ਨਿਕਲਣਾ ਸ਼ੁਰੂ ਹੋ ਗਏ। ਬਾਜ਼ਾਰਾਂ ਦੀ ਗੱਲ ਕੀਤੀ ਜਾਵੇ ਤਾਂ ਬਾਜ਼ਾਰ ਜਿਹੜੇ ਨੇ ਉਹ ਸਵੇਰ ਤੋਂ ਹੀ ਬੰਦ ਨੇ, ਕਿਉਂਕਿ ਸਿਕਿਉਰਿਟੀ ਨੂੰ ਲੈ ਕੇ ਦੇਖਿਆ ਜਾਵੇ ਤਾਂ ਸਿਕਿਉਰਿਟੀ ਜਿਹੜੀ ਆ ਉਹ ਲਗਾਤਾਰ ਵਧੀ ਹੋਈ ਹੈ, ਸਿਕਿਉਰਿਟੀ ਵੀ ਹੈ ਔਰ ਪੁਖਤਾ ਪ੍ਰਬੰਧ ਜਿਹੜੇ ਨੇ ਉਹ ਵੀ ਕੀਤੇ ਹੋਏ ਨੇ। ਔਰ ਲਗਾਤਾਰ ਤਸਵੀਰਾਂ ਤੁਹਾਨੂੰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਪਟਿਆਲਾ ਦੀਆਂ। ਤਾਂ ਪਟਿਆਲਾ ਦੇ ਵਿੱਚ VOTING ਜਿਹੜੀ ਹੈ ਉਹ ਸਵੇਰ ਤੋਂ ਹੀ ਚੱਲ ਰਹੀ ਹੈ, ਬੜੇ ਸੁਚੱਜੇ ਢੰਗ ਦੇ ਨਾਲ ਜਿਹੜੀ ਹੈ ਹੋ ਰਹੀ ਹੈਗੀ ਹੈ ਔਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਤਾਂ ਪੁਲਿਸ ਦੇ ਵੀ ਜਿਹੜੇ ਆ ਪੁਖਤਾ ਪ੍ਰਬੰਧ ਨੇ ਔਰ ਜਿਹੜੀ VOTING ਲਗਾਤਾਰ ਵੋਟਰ ਪਹੁੰਚ ਰਹੇ ਨੇ। ਜ਼ਰੂਰ ਗਰਮੀ ਸੀਗੀ ਤਾਂ ਮੌਸਮ ਦਾ ਥੋੜਾ ਜਿਹਾ ਚੇਂਜਿੰਗ ਜ਼ਰੂਰ ਆਈ ਹੈਗੀ ਹੈ, ਤਾਂ ਇਸ ਚੀਜ਼ ਨੂੰ ਲੈ ਕੇ ਹੁਣ ਵੋਟਰ ਵੋਟਿੰਗ ਜਿਹੜੀ ਹੈ ਉਹ ਵੋਟਾਂ ਪਾਉਣ ਦੇ ਲਈ ਪਹੁੰਚ ਰਹੇ। ਜ਼ਰੂਰ ਪ੍ਰੈਗਨੈਂਟ ਲੇਡੀ ਹੋਵੇ ਚਾਹੇ ਬਜ਼ੁਰਗ ਹੋਣ, ਉਹਨਾਂ ਦਾ ਖਾਸ ਤੌਰ ਤੇ ਧਿਆਨ ਜ਼ਰੂਰ ਰੱਖਿਆ ਗਿਆ ਸੀਗਾ ਔਰ ਪਾਣੀ ਵਗੈਰਾ ਦੀ ਜਿਹੜੀ ਵਿਵਸਥਾ ਹੈਗੀ ਹੈ ਉਹ ਵੀ ਜ਼ਰੂਰ ਦੇਖਣ ਨੂੰ ਮਿਲ ਰਹੀ ਹੈਗੀ ਹੈ ਔਰ ਵੋਟਰ ਜਿਹੜੇ ਨੇ ਉਹ ਵੋਟਾਂ ਜਿਹੜੀਆਂ ਉਹ ਪਾਉਣ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਤੁਹਾਨੂੰ ਪਟਿਆਲਾ ਦੀਆਂ ਦਿਖਾ ਰਹੇ ਹਾਂ ਤਾਂ ਲਗਾਤਾਰ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜਿਸ ਤਰ੍ਹਾਂ ਵੋਟਰ ਸਵੇਰ ਤੋਂ ਲੈ ਕੇ ਘੱਟ ਨਿਕਲ ਰਿਹਾ ਸੀਗਾ, ਤਾਂ ਕੁਝ ਮੌਸਮ ਦੀ ਚੇਂਜਿੰਗ ਕਰਕੇ ਹੁਣ ਵੋਟਾਂ ਪਾਉਣ ਦੇ ਲਈ ਲੋਕ ਜਿਹੜੇ ਨੇ ਉਹ ਨਿਕਲਦੇ ਹੋਏ ਨਜ਼ਰ ਆ ਰਹੇ ਨੇ। ਤਾਂ ਲਗਾਤਾਰ ਤਸਵੀਰਾਂ ਤੁਹਾਨੂੰ ਅਸੀਂ ਪਟਿਆਲਾ ਦੀਆਂ ਦਿਖਾ ਰਹੇ ਹਾਂ। ਤਾਂ ਫਿਲਹਾਲ ਦੀ ਘੜੀ ਜਿਹੜਾ ਆਲ ਓਵਰ ਦੀ ਗੱਲ ਕੀਤੀ ਜਾਵੇ ਤਾਂ ਤਕਰੀਬਨ ਦਸ ਤੋਂ ਗਿਆਰਾਂ ਪਰਸੈਂਟ ਜਿਹੜੀ ਆ ਉਹ VOTING Punjab ਦੇ ਪੂਰੇ ਦੀ ਗੱਲ ਕੀਤੀ ਜਾਵੇ ਤਾਂ VOTING ਜਿਹੜੀ ਆ ਉਹ ਹੋ ਚੁੱਕੀ ਹੋਈ ਹੈ। ਤਾਂ ਹੌਲੀ ਹੌਲੀ ਜਿਸ ਤਰ੍ਹਾਂ ਅਪਡੇਟ ਸਾਡੇ ਕੋਲ ਪਹੁੰਚਦੀ ਹੈ ਔਰ ਤੁਹਾਡੇ ਤੱਕ ਵੀ ਅਸੀਂ ਅਪਡੇਟ ਸਾਂਝੀ ਕਰ ਰਹੇ ਹਾਂ। ਪਟਿਆਲਾ ਦੇ ਵਿੱਚ ਇਸ ਵੇਲੇ ਪੁਖਤਾ ਪ੍ਰਬੰਧ ਨੇ। ਜ਼ਰੂਰ ਪਿੰਡਾਂ ਦੇ ਵਿੱਚ ਕਿੱਥੇ ਬੂਥਾਂ ਤੋਂ ਲੈ ਕੇ ਥੋੜੀ ਬਹੁਤ ਝੜਪ bjp ਨੂੰ ਲੈ ਕੇ ਜ਼ਰੂਰ ਦੇਖਣ ਨੂੰ ਮਿਲੀ ਸੀਗੀ, ਪਰ ਫਿਲਹਾਲ ਦੀ ਘੜੀ ਪਟਿਆਲਾ ਦੇ ਵਿੱਚ ਜਿਹੜਾ ਹੈਗਾ ਸ਼ਾਂਤ ਮਾਹੌਲ ਹੈ। ਬਾਈ ਜੀ, ਵੋਟ ਤੁਸੀਂ ਵੀ ਪਾਣ ਆਏ ਹੋ, ਕਿਸ ਤਰ੍ਹਾਂ ਦੇਖਦੇ ਹੋ ਗਰਮੀ ਨੂੰ ਲੈ ਕੇ?
ਗਰਮੀ ਦਾ ਬਹੁਤ ਬੁਰਾ ਹਾਲ ਆ ਬਾਈ। ਤਾਂ ਅੱਜ ਆ ਕੇ ਅਰੇਂਜਮੈਂਟ ਦੇਖਦੇ ਆ ਅੰਦਰ ਕੀ ਹੈਗਾ ਹੁਣ।
ਹਾਂ, ਪਰ ਕਹਿੰਦੇ ਕਿ ਪਾਣੀ ਪੂਣੀ ਦੀ ਵਿਵਸਥਾ ਸਾਰਾ ਕੁਝ ਹੈਗਾ, ਇਸ ਚੀਜ਼ ਨੂੰ ਲੈ ਕੇ ਵੋਟਰ ਗਰਮੀ ਕਰਕੇ ਨਹੀਂ ਨਿਕਲ ਰਿਹਾ।
ਵੋਟਰ ਦੀ ਇਸ ਵਾਰੀ ਵੈਸੇ ਸਾਰੇ ਹਿੰਦੁਸਤਾਨ 'ਚ ਘੱਟ ਨਿਕਲ ਰਹੇ, ਇੱਥੇ ਵੀ ਘੱਟ ਹੀ ਨਿਕਲ ਰਹੇ ਥੋੜ੍ਹੇ ਜਿਹੇ, ਪਰ ਗਰਮੀ ਦਾ ਮੇਨ ਕਾਰਨ ਤਾਂ ਗਰਮੀ ਹੀ ਹੈ।
ਮੇਨ ਗਰਮੀ ਨੂੰ ਹੀ,
ਕੁਝ ਵੋਟਰ ਥੋੜ੍ਹਾ ਜਿਹਾ ਇਸ ਵਾਰੀ ਰਿਲੈਕਟੈਂਟ ਵੀ ਹੈਗਾ।
ਕਿਉਂਕਿ ਕੈਂਡੀਡੇਟਾਂ ਨੂੰ ਲੈ ਕੇ
ਕੈਂਡੀਡੇਟ, ਪਾਰਟੀ, ਸਾਰਾ ਕੁਛ ਲੈ ਕੇ, ਵਰਲਡ ਇੰਡੀਆ ਲੈਵਲ ਤੋਂ ਲੈ ਕੇ ਸਭ ਜਗ੍ਹਾ ਵੋਟਰ 'ਚ ਪਹਿਲੇ ਵੀ ਦਿਲਚਸਪੀ ਹੈ ਹੀ ਨਹੀਂ।
ਜਿਵੇਂ ਪਹਿਲਾਂ ਹੁੰਦਾ ਸੀਗਾ ਕਿ ਫਲਾਣੇ ਪਾਰਟੀਆਂ ਥੋੜ੍ਹੀਆਂ ਹੁੰਦੀਆਂ
ਉਹ ਮਤਲਬ ਉਤਸ਼ਾਹ ਹੁੰਦਾ ਸੀ ਯਾਰ, ਕਿ ਉਤਸ਼ਾਹ ਨਹੀਂ ਹੈ, ਬਲ ਮਜਬੂਰੀ 'ਚ ਪਾਉਣ ਜਾ ਰਿਹਾ ਵੋਟਰ ਉਹ।
ਤਾਂ ਬਿਲਕੁਲ ਲੋਕੀ ਵੀ ਕਹਿ ਰਹੇ ਨੇ, ਕਹਿੰਦੇ ਕਿ ਪਹਿਲਾਂ ਉਤਸ਼ਾਹ ਹੁੰਦਾ ਸੀਗਾ ਕਿ ਜਿਹੜਾ ਹੈਗਾ ਕਿਸੇ ਪਾਰਟੀ ਨੂੰ ਜਿਤਾਉਣਾ, ਤਾਂ ਕਹਿੰਦੇ ਇਸ ਵਾਰ ਉਸ ਤਰੀਕੇ ਦੀ ਖੁਸ਼ੀ ਨਹੀਂ ਹੈਗੀ ਵੋਟਰਾਂ ਦੇ ਵਿੱਚ। ਜ਼ਰੂਰ ਮੌਸਮ ਦੇ ਵਿੱਚ ਚੇਂਜਿੰਗ ਤੋਂ ਬਾਅਦ ਵੋਟਰ ਜਿਹੜਾ ਹੈਗਾ ਉਹ ਨਿਕਲਣਾ ਸ਼ੁਰੂ ਹੋ ਚੁੱਕਾ ਹੈ। ਬਾਕੀ ਪਲ ਪਲ ਦੀ ਰਿਪੋਰਟ ਜਿਹੜੀ ਹੈ ਤੁਹਾਨੂੰ ਅਸੀਂ ਹਮਦਰਦ ਟੀਵੀ ਤੇ ਰੂਬਰੂ ਕਰ ਰਹੇ ਹਾਂ। ਬਾਕੀ ਬਣੇ ਰਹੋ ਹਮਦਰਦ ਟੀਵੀ ਦੇ ਨਾਲ। ਕੈਮਰਾ ਪਰਸਨ ਰਾਜੀਵ ਦੇ ਨਾਲ ਰਣਦੀਪ ਸਿੰਘ, ਪਟਿਆਲਾ।